ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਪਾਵਨ ਪਵਿੱਤਰ ਧਰਤੀ ਤੇ ਖੜੇ ਆ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇਤਿਹਾਸਕ ਸਥਾਨ ਠੰਡਾ ਬੁਰਜ। ਇਹ ਠੰਡਾ ਬੁਰਜ ਉਹ ਸਥਾਨ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਸਮੇਤ ਮਾਤਾ ਗੁਜਰੀ ਜੀ ਨੂੰ ਇੱਥੇ ਰੱਖਿਆ ਗਿਆ ਸੀ। ਸੋ ਪੋਹ ਦੀ ਠੰਡ ਉਸ ਮੌਕੇ ਦੀ ਇੰਨੀ ਕੁ ਕੜਾਕੇ ਦੀ ਠੰਡ ਸੀ ਕਿ ਬਹੁਤ ਹੱਥ ਠਰਦੇ ਸਨ। ਹੁਣ ਤਾਂ ਆਬਾਦੀ ਬਹੁਤ ਹੋ ਗਈ, ਲੇਕਿਨ ਉਸ ਸਮੇਂ ਨੂੰ ਜੇਕਰ ਆਪਾਂ ਬਿਆਨ ਕਰੀਏ, ਸਮਝੀਏ ਤਾਂ ਵਾਕਈ ਰੂਹ ਕੰਬ ਉੱਠਦੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਇੱਥੇ ਸਿੰਘ ਸਾਹਿਬ ਹਾਜ਼ਰ ਨੇ। ਹਾਂਜੀ ਸਿੰਘ ਸਾਹਿਬ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਖਾਲਸਾ ਜੀ, ਬਹੁਤ ਵੱਡੀ ਸ਼ਹਾਦਤ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਹੀ ਕਿਹਾ ਕਿ ਜੇਕਰ ਆਪਾਂ ਉਹ ਸਮਾਂ ਮਹਿਸੂਸ ਕਰੀਏ ਤਾਂ ਅੱਜ ਵੀ ਰੂਹ ਕੰਬ ਉੱਠਦੀ ਹੈ। ਕਿੱਦਾਂ ਅੱਜ ਦੇ ਦਿਨ ਨੂੰ ਤੁਸੀਂ ਦੇਖਦੇ ਹੋ ਉਹ ਦਿਨਾਂ ਦੇ ਮੱਦੇਨਜ਼ਰ ਰੱਖਦੇ ਹੋਏ?
ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬੇਨਤੀ ਇਹ ਆ ਬਾਬਾ ਜੀ ਵੀ ਜਿਹੜਾ ਉਹ ਸਮਾਂ ਸੀ ਬਹੁਤ ਹੀ ਜ਼ਿਆਦਾ ਭਿਆਨਕ ਸਮਾਂ ਸੀ ਉਹ ਤਾਂ। ਉਹ ਸਿੱਖ ਕੌਮ ਨੂੰ ਕਦੇ ਵੀ ਘਾਟਾ ਪੂਰਾ ਹੋਣ ਵਾਲਾ ਕਾ ਉਹ ਆ, ਕਦੇ ਨਹੀਂ ਉਹ ਆਪਾਂ ਨੂੰ ਘਾਟਾ ਪੂਰਾ ਹੋ ਸਕਦਾ। ਅੱਜ ਦੇ ਟਾਈਮ 'ਚ ਤਾਂ ਆਪਾਂ ਸਾਰੇ ਜਾਣੇ ਰਜਾਈਆਂ 'ਚ ਵੀ ਵੜ ਜਾਂਦੇ ਆ, ਜਿੱਦਾਂ ਵੀ ਹਨਾ, ਸਾਰੇ ਹੀ ਆਪਣੇ ਸੋਲਟੀ ਆ ਹੁਣ ਆਪਣੇ ਕੋਲੇ। ਉਹ ਟਾਈਮ ਕੋਈ ਨਹੀਂ ਸੀ। ਮਾਤਾ ਜੀ ਦੇਖੋ, ਉਹ ਟਾਈਮ ਸੀਗਾ ਵੀ ਛੋਟੇ ਬੱਚਿਆਂ ਨੂੰ ਲੈ ਕੇ ਬਾਬਾ ਜੀ ਨੂੰ, ਬਾਬਾ ਫਤਿਹ ਸਿੰਘ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਨੂੰ ਜੋ ਠੰਡੇ ਬੁਰਜ 'ਚ ਆਏ ਕੈਦ ਕੀਤਾ ਗਿਆ ਹਨਾ, ਜਿੱਦਾਂ ਵੀ ਸੀਗਾ। ਹੁਣ ਅੱਜ ਦੇ ਟਾਈਮ 'ਚ ਤਾਂ ਬਹੁਤ ਜ਼ਿਆਦਾ ਸਹੀ ਆ, ਪਰ ਉਹ ਟਾਈਮ ਬਹੁਤ ਜ਼ਿਆਦਾ ਭਿਆਨਕ ਸੀ।
ਪਰ ਆਪਾਂ ਕਹਿ ਦਿੰਦੇ ਆ ਕਿ ਛੋਟੇ ਸਾਹਿਬਜ਼ਾਦੇ, ਠੀਕ ਹੈ, ਇੱਕ ਛੋਟੇ ਸਾਹਿਬਜ਼ਾਦੇ ਹੈਗੇ ਨੇ, ਲੇਕਿਨ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ।
ਨਹੀਂ, ਬਹੁਤ ਵੱਡੀ ਆ।
ਜਿਵੇਂ ਆਪਾਂ ਕਹਿ ਲਈਏ ਕਿ ਏਡੀ ਵੱਡੀ ਕੁਰਬਾਨੀ ਇੰਨੀ ਛੋਟੀਆਂ ਉਮਰਾਂ ਦੇ ਵਿੱਚ, ਇੰਨੇ ਹੌਸਲੇ ਬੁਲੰਦ ਕਿ ਅੱਜ ਦੇ ਨਿਆਣੇ ਤਾਂ ਆਪਾਂ ਦੇਖਦੇ ਹਾਂ ਕਿ ਕਿਸ ਤਰੀਕੇ ਨਾਲ ਘਬਰਾ ਜਾਂਦੇ ਨੇ, ਮੋਬਾਈਲ ਮੋਬਾਈਲ ਦੇ ਵਿੱਚ ਹੀ ਵੜ ਗਏ ਅੱਜ ਕੱਲ੍ਹ ਤਾਂ, ਆਪਣੇ ਸਿੱਖੀ ਨਾਲ ਤਾਂ ਬਹੁਤ ਦੂਰ ਹੋ ਗਏ।
ਹਾਂਜੀ ਹਾਂਜੀ, ਨਹੀਂ ਅੱਜ ਕੱਲ ਤਾਂ ਹੁਣ ਬਹੁਤ ਆਈ ਹੋਣੀਆਂ ਸੰਗਤ, ਨਹੀਂ ਪਤਾ ਹੋਣਾ ਆਹ ਚੀਜ਼ਾਂ ਬਾਰੇ। ਜਵਾਕਾਂ ਨੂੰ ਬਾਣੀ ਦੇ ਨਾਲ ਆਪਾਂ ਬਾਣੇ ਬਾਣੇ ਨਾਲ ਨਹੀਂ ਜੋੜਦੇ ਜੀ, ਜੋ ਕਿ ਮਾਈਆਂ ਨੇ ਵੀ, ਮਾਈਆਂ ਦੀ ਵੀ ਬਹੁਤ ਵੱਡੀ ਇਹ ਗਲਤੀ ਆ ਜੋ ਜਵਾਕਾਂ ਨੂੰ ਫੋਨ ਦੇ ਕੇ ਬਹਾ ਸਕਦੇ ਨੇ।
ਅਕਸਰ ਅਕਸਰ ਖਾਲਸਾ ਜੀ ਮੈਂ ਦੇਖੀ ਚੀਜ਼, ਅਕਸਰ ਕਹਿੰਦੇ ਆ ਵੀ ਹਜੇ ਨਿਆਣਾ ਜਾਂ ਆਪਾਂ ਕਹਿ ਲਈਏ ਕਿ ਜਵਾਨੀ ਦਾ ਪਹਿਰਾ ਵੀ ਹਜੇ ਆਪਾਂ ਕੋਈ ਗੱਲ ਨਹੀਂ, ਹਜੇ ਨਹੀਂ ਅੰਮ੍ਰਿਤ ਛਕਣਾ। ਮੈਂ ਖੁਦ ਆਪਣੀ ਵੀ ਗੱਲਬਾਤ ਕਰੂੰਗਾ, ਆਪਾਂ ਕਹਿੰਦੇ ਵੀ ਕੋਈ ਗੱਲ ਨਹੀਂ, ਹਜੇ ਬਹੁਤ ਸਮਾਂ ਪਿਆ ਗੁਰਬਾਣੀ ਦੇ ਲੜ ਲੱਗਣ ਨੂੰ। ਲੇਕਿਨ ਕਹਿੰਦੇ ਨੇ ਕਿ ਜੇ ਉਹ ਟਾਈਮ 'ਚ ਉਹ ਲੜ ਲੱਗੇ, ਗੁਰਬਾਣੀ ਦੇ ਨਾਲ ਜੁੜੇ ਜਾਂ ਫਿਰ ਉਹਨਾਂ ਨੇ ਇੱਕ ਆਪਣੀ ਮਿਸਾਲ ਕਾਇਮ ਕੀਤੀ, ਤਾਂ ਅੱਜ ਦੇਖੋ ਸਾਰੀ ਜਿਹੜੀ ਦੁਨੀਆ ਉਹ ਸਜਦਾ ਕਰਦੀ ਹੈ।
ਨਹੀਂ ਮਹਾਰਾਜ, ਕਹਿੰਦੇ ਨਹੀਂ ਹੁੰਦੇ ਵੀ ਬੁਢਾਪੇ ਵੇਲੇ ਤਾਂ ਹਰੇਕ ਬੰਦਾ ਨਾਮ ਜਪ ਲੈਂਦਾ ਹੁੰਦਾ ਤੇ ਵੇਲਾ ਸਾਂਭਣਾ ਹੁੰਦਾ ਜਵਾਨੀ ਦਾ। ਜਿਹੜਾ ਬੰਦਾ ਜਵਾਨੀ ਸਾਂਭ ਗਿਆ ਉਹਦੀ ਸਾਰਾ ਨਗਰ ਵੀ ਸੋਭਾ ਕਰਦਾ ਹੁੰਦਾ ਉਹ ਬੰਦੇ ਦੀ, ਹਨਾ। ਸਾਰਾ ਮਤਲਬ ਜੋ ਵੀ ਦੁਨੀਆਦਾਰੀ ਆ, ਹੁਣ ਬੁਢਾਪਾ ਆਪਾਂ ਦੇਖਦੇ ਹੀ ਆ, ਬਹੁਤ ਜਾਣੀ ਬਜ਼ੁਰਗ ਬੰਦਿਆਂ ਦਾ ਜ਼ਿਆਦਾ ਅੰਮ੍ਰਿਤ ਛਕਿਆ, ਜੋ ਆਪਣੀ ਨਵੀਂ ਮੁੰਡੇ ਨੇ ਆਪਣੇ ਬਹੁਤ ਘੱਟ ਅੰਮ੍ਰਿਤ ਛਕਦੇ ਨੇ। ਹਾਂਜੀ।
ਤਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਤੁਸੀਂ, ਕਿਉਂਕਿ ਸਿੱਖੀ ਨਾਲ ਜੁੜਨ ਦੇ ਨਾਲ ਨਾਲ ਉਹ ਠੀਕ ਹੈ ਬਹੁਤ ਅਜਿਹੀਆਂ ਚੀਜ਼ਾਂ ਨੇ, ਕੁਰੀਤੀਆਂ ਨੇ ਸਮਾਜ ਦੇ ਵਿੱਚ, ਤਾਂ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੈਸੇਜ ਤਾਂ ਇਹ ਆ ਜੀ, ਸਾਰੇ ਜਣੀ ਜੀ ਬਾਣੀ ਦਾ ਪਹਿਰਾ ਜ਼ਰੂਰ ਹੋਣਾ ਚਾਹੀਦਾ, ਸਾਰੇ ਕਿਤੇ ਬਾਣੇ ਦਾ ਪਹਿਰਾ ਜ਼ਰੂਰ ਹੋਣਾ ਚਾਹੀਦਾ, ਬਾਣੀ ਦਾ ਪਹਿਰਾ ਜ਼ਰੂਰ ਹੋਣਾ ਚਾਹੀਦਾ। ਇਹ ਨਹੀਂ ਗੱਲ ਹੈਗੀ ਵੀ ਅੱਜ ਦੇ ਟਾਈਮ ਇਹ ਇਹੋ ਜਿਹਾ, ਇੰਨੇ ਕੁ ਜਿੰਨੇ ਕੁ ਹੁਣ ਨੇ ਇੰਨੇ ਕੁ ਪਹਿਲਾਂ ਵੀ ਸੀ, ਮਹਾਰਾਜ ਦੇ ਵੇਲੇ ਤੋਂ ਹੀ ਇਹ ਪ੍ਰਤੀ ਚੱਲਦੀ ਆਉਂਦੀ ਆ। ਜਿੰਨੇ ਕੁ ਹੁਣ ਨੇ ਇੰਨੇ ਕੁ ਪਹਿਲਾਂ ਵੀ ਸੀਗੇ। ਇਹ ਨਹੀਂ ਹੈਗਾ ਵੀ ਹੁਣ ਕੋਈ ਨਵਾਂ ਕੰਮ। ਹਾਂ, ਨਸ਼ਾ ਜ਼ਰੂਰ ਇਹ ਕੰਮ ਹੋ ਸਕ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ, ਇਹਨੇ ਜਵਾਨੀ ਗਾਲਤੀ ਆਪਣੀ। ਜਿਹੜੀ ਬੰਦੇ ਹੈ ਉਦੋਂ ਵੀ ਬਹੁਤ ਸੀਗੇ, ਜਦੀ ਉਦੋਂ ਸਿੰਘਾਂ ਤੋਂ ਡਰਦੇ ਸੀ, ਹੁਣ ਸਿੰਘਾਂ ਦਾ ਡਰ ਬਹੁਤ ਜ਼ਿਆਦਾ ਘੱਟ ਰਿਹਾ ਇਹਨਾਂ ਨੂੰ।
ਉਹਦਾ ਕਾਰਨ ਕੀ ਮੰਨਦੇ ਹੋ ਤੁਸੀਂ ਵੀ ਸਿੱਖੀ ਸਰੂਪ ਦੇ ਵਿੱਚੋਂ ਕੀ ਕਾਰਨ ਮੰਨਦੇ ਹੋ ਉਹਦਾ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਉਨਤਾਈ ਹੈਗੀ ਆ?
ਮੇਨ ਕਾਰਨ ਆ ਸਰਕਾਰਾਂ ਜਿਹੜੀਆਂ ਨਸ਼ਾ ਬਕਾਉਂਦੀਆਂ ਨੇ। ਨਸ਼ਾ ਬੰਦ ਹੋਵੇ ਜੀ, ਸਾਰਾ ਪਹਿਰਾ ਐਨ ਪੂਰਾ ਪ੍ਰਚੰਡ ਹੋ ਜਾਊਗਾ।
ਠੀਕ ਹੈ, ਸੋ ਸਿੰਘ ਸਾਹਿਬ ਨੇ ਗੱਲਬਾਤ ਕੀਤੀ ਹੈ। ਹਾਲਾਂਕਿ ਕੁਝ ਕੁਰੀਤੀਆਂ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਦੂਰ ਕਰਨਾ ਤਾਂ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਨਾ ਪੈਣਾ, ਕਿਸੇ ਇੱਕ ਦੇ ਸਹਿਯੋਗ ਨਾਲ ਨਹੀਂ ਚੱਲਣਾ। ਗੁਰੂ ਦੇ ਲੜ ਲੱਗੀਏ ਤੇ ਗੁਰੂ ਵਾਲੇ ਬਣੀਏ ਤਾਂ ਜੋ ਆਪਾਂ ਉਹਨਾਂ ਵਰਗੇ ਬਣ ਤਾਂ ਨਹੀਂ ਸਕਦੇ, ਲੇਕਿਨ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਜ਼ਰੂਰ ਚੱਲ ਸਕੀਏ। ਸੋ ਹੋਰ ਵੀ ਇੱਥੇ ਨੌਜਵਾਨ ਨੇ ਸਾਡੇ ਨਾਲ ਹਾਜ਼ਰ ਨੇ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਕਹੋਗੇ ਲਾਸਾਨੀ ਸ਼ਹਾਦਤ ਬਾਬਤ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡੀ ਸ਼ਹਾਦਤ।
ਦੇਖੋ ਜੀ, ਅੱਜ ਆਪਣਾ ਸ਼ਹੀਦੀ ਜੋੜ ਮੇਲਾ, ਸਭ ਕਹਿੰਦੇ ਵੀ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦੇ, ਪਰ ਸਾਡੇ ਵੱਡੇ ਬਾਬੇ ਨੇ ਜੀ ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤ ਦਿੱਤੀ, ਤਾਂ ਉਹਨਾਂ ਦੀ ਵਜ੍ਹਾ ਨਾਲ ਅਸੀਂ ਅੱਜ ਇੱਥੇ ਖੜੇ ਹਾਂ ਜੀ। ਤੇ ਬਾਕੀ ਗੱਲੋਂ ਚਲੋ ਸਾਰੇ ਸਿਆਣੇ ਨੇ ਜੀ, ਮੈਂ ਇੱਕ ਹੀ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਥਰੂ, ਜਿਹੜਾ ਚਲੋ ਆਪਣੇ ਬੱਚੇ ਅੱਜ ਕੱਲ੍ਹ ਜ਼ਿਆਦਾਤਰ ਚਲੋ ਪਿੰਡਾਂ 'ਚ ਤਾਂ ਮੋਸਟਲੀ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਨੇ ਬੱਚੇ, ਪਰ ਜ਼ਿਆਦਾਤਰ ਆਪਣੇ ਪ੍ਰਾਈਵੇਟ 'ਚ ਪਾ ਰਹੇ ਨੇ ਜੀ, ਸਰਕਾਰੀ 'ਚ ਨੌਲੇਜ ਨਹੀਂ ਜੀ, ਬੱਚਿਆਂ ਨੂੰ ਪੜ੍ਹਾ ਨਹੀਂ ਰਹੇ ਸਹੀ ਤਰੀਕੇ ਨਾਲ। ਪਰ ਸਰਕਾਰੀ ਸਕੂਲ ਦੇ ਸੌਰੀ ਆਪਣੇ ਪ੍ਰਾਈਵੇਟ ਸਕੂਲਾਂ ਦੇ ਥਰੂ ਜਿਹੜੇ ਜ਼ਿਆਦਾਤਰ ਕ੍ਰਿਸਚਨ ਸਕੂਲ ਨੇ, ਜਾਂ ਆਪਾਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰ ਰਹੇ, ਉਸ ਵਿੱਚ ਬੱਚਿਆਂ ਨੂੰ ਮਤਲਬ ਇਹ ਕਹਿ ਰਹੇ ਹਾਂ ਵੀ ਉਹਨਾਂ ਨੂੰ ਸਿੱਖੀ ਤੋਂ ਤੋੜਿਆ ਜਾ ਰਿਹਾ।
ਠੀਕ ਹੈ, ਹੂੰ
ਜਿੱਦਾਂ ਕਿ ਹੁਣ ਸਕੂਲਾਂ 'ਚ ਫੰਕਸ਼ਨ ਸ਼ੁਰੂ ਹੋਣੇ ਆ, ਉੱਥੇ ਬੱਚਿਆਂ ਨੂੰ ਜੇ ਆਪਾਂ ਕਹੀਏ ਵੀ ਸਿੱਖੀ ਸਰੂਪ 'ਚ ਬੱਚਿਆਂ ਨੂੰ ਬੁਲਾਓ, ਉਹਨਾਂ ਨੂੰ ਸਾਰਾ ਕੁਝ ਦੱਸੋ, ਬਕਾਇਦਾ ਉਹਨਾਂ ਨੂੰ ਸੈਂਟਾ ਕਲੋਜ਼ ਦੇ ਮਤਲਬ ਕਹਿੰਦੇ ਕਲੋਥ, ਬੱਚਿਆਂ ਨੂੰ ਜਿੱਦ ਕੇ ਜਿੱਦ ਕਰਦੇ ਨੇ ਬੱਚੇ ਘਰੇ ਆ ਕੇ ਵੀ ਸਾਨੂੰ ਸੈਂਟਾ ਸਾਨੂੰ ਸਾਨੂੰ ਡਰੈਸ ਚਾਹੀਦੀ ਆ, ਸਾਨੂੰ ਇਦਾਂ ਕਰਦੇ, ਫਿਰ ਮਾਂ ਪਿਓ ਨੂੰ ਪੂਰੀ ਕਰਨੀ ਪੈਂਦੀ ਆ ਜਦੋਂ ਬੱਚਾ ਜਿੱਦ ਕਰਦਾ।
ਵੀ ਸਾਨੂੰ ਉਹ ਜਿਹੀ ਡਰੈਸ ਚਾਹੀਦੀ ਹੈ,
ਤੇ ਉਹ ਗੱਲ ਇਹ ਆ ਆਪਾਂ ਨੂੰ ਮਾਂ ਪਿਓ ਨੂੰ ਚਾਹੀਦਾ ਵੀ ਆਪਾਂ ਬੱਚੇ ਨੂੰ ਸਮਝਾਈਏ ਵੀ ਬੱਚਿਓ ਆਪਣਾ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਚੀਜ਼ਾਂ ਆਪਾਂ ਨੂੰ ਨਹੀਂ ਸ਼ੋਭਾ ਦਿੰਦੀਆਂ। ਤੇ ਅਗਰ ਆਪਾਂ ਬੱਚਿਆਂ ਨੂੰ ਮਤਲਬ ਹੁਣ ਤੋਂ ਛੋਟੇ ਹੁੰਦੇ ਤੋਂ ਉਹਨੂੰ ਆਪਾਂ ਟਾਲਾਂਗੇ, ਚਲੋ ਬੱਚੇ ਜਿੱਦ ਕਰਦੇ ਹੁੰਦੇ ਨੇ, ਪਰ ਆਪਾਂ ਨੂੰ ਟਾਲਣਾ ਚਾਹੀਦਾ ਬੱਚੇ ਨੂੰ। ਆਪਾਂ ਨੂੰ ਟਾਲਦੇ ਆ ਬੱਚੇ ਨੂੰ ਸਿੱਖੀ ਸਰੂਪ ਨਾਲ, ਆਟੋਮੈਟਿਕ ਹੀ ਉਹ ਇਹ ਚੀਜ਼ 'ਚ ਜੁੜਨਗੇ ਵੀ ਹਾਂ ਭਾਈ ਆਪਣੇ ਸ਼ਹੀਦੀ ਦਿਹਾੜਾ ਆਪਾਂ ਇਹਨਾਂ ਚੀਜ਼ਾਂ ਤੋਂ ਆਪਾਂ ਵਰਜਿਤ ਨਹੀਂ ਹੈਗੀ, ਆਪਾਂ ਨੂੰ ਸਹੀ ਨਹੀਂ ਹੈਗੀ ਇਹ ਚੀਜ਼ਾਂ ਲੈ ਕੇ ਆਉਣਾ ਪੈਣਾ ਬੱਚਿਆਂ ਨੂੰ, ਇਹ ਆਪਣੀ ਜ਼ਿੰਮੇਵਾਰੀ ਬਣਦੀ ਆ।
ਮਤਲਬ ਕਿਤੇ ਨਾ ਕਿਤੇ ਇਤਿਹਾਸ ਵੱਲ ਲੈ ਕੇ ਆਉਣਾ ਪੈਣਾ ਹੈ।
ਕੋਈ ਵੀ ਜਾਂ ਚਲੋ ਸੰਸਥਾ ਬਹੁਤ ਨੇਗੀਆਂ, ਮਤਲਬ ਪਿੰਡਾਂ 'ਚ ਸੰਸਥਾ ਹੈਗੀਆਂ ਨੇ, ਜੋੜਦੇ ਨੇ ਬੱਚੇ, ਬਹੁਤ ਜੁੜ ਵੀ ਰਹੇ ਨੇ ਗੁਰੂ ਘਰਾਂ ਨਾਲ, ਛੋਟੇ ਛੋਟੇ ਬੱਚੇ ਜੁੜ ਰਹੇ ਨੇ, ਅੰਮ੍ਰਿਤ ਛਕ ਰਹੇ ਨੇ, ਪਰ ਕਿਤੇ ਨਾ ਕਿਤੇ ਮਤਲਬ ਕਾਫੀ ਚੀਜ਼ਾਂ ਇਦਾਂ ਨੇਗੀਆਂ ਵੀ ਜ਼ਿਆਦਾਤਰ ਬੱਚੇ ਨਾ ਮਾਡਰਨ ਕਲਚਰ ਵੱਲ ਨੂੰ ਜਾਈ ਜਾਂਦੇ ਨੇ, ਆਪਣਾ ਇਤਿਹਾਸ ਭੁੱਲਦੇ ਜਾ ਰਹੇ ਨੇ।
ਮਾਪਿਓ ਦੀ ਜਿਵੇਂ ਜ਼ਿੰਮੇਵਾਰੀ ਮੰਨਦੇ
ਉਹਦੀ ਜ਼ਿੰਮੇਵਾਰੀ ਬਣ ਰਹੀ ਹੈ ਜੀ ਇਹ।
ਬਿਲਕੁਲ, ਖਾਸ ਤੌਰ ਤੇ ਜੇਕਰ ਦੇਖਿਆ ਜਾਏ ਤਾਂ ਬਾਈ ਹੋਰਾਂ ਨੇ ਇੱਕ ਮੈਸੇਜ ਦਿੱਤਾ ਹੈ ਕਿ ਮਾਪਿਓ ਦੇ ਉੱਪਰ ਡਿਪੈਂਡ ਕਰਦੀ ਹੈ ਗੱਲਬਾਤ ਕਿ ਬੱਚਿਆਂ ਨੂੰ ਕਿਹੜੇ ਵਾਲੇ ਪਾਸੇ ਤੋਰਨਾ ਹੈ, ਕ੍ਰਿਸਮਸ ਵਾਲੇ ਪਾਸੇ ਤੋਰਨਾ ਹੈ ਜਾਂ ਫਿਰ ਸ਼ਹੀਦੀ ਸਭਾ ਵਾਲੇ ਪਾਸੇ ਤੋਰਨਾ ਹੈ। ਉਹਨਾਂ ਨੂੰ ਦੱਸਣਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਕਿੰਨੀ ਵੱਡੀ ਕੁਰਬਾਨੀ।